ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਐਗਜ਼ਾਮਜ਼ ਨੂੰ ਟਾਰਗੇਟ ਰੱਖਦੇ ਹੋਏ Polity ਦੀ ਕਲਾਸ ਨੰਬਰ 18 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ। ਅੱਜ ਦਾ ਆਪਣਾ ਟੌਪਿਕ ਹੈ Vice President. Vice President ਦੇ ਆਪਣੇ ਕੋਲ ਆਰਟੀਕਲਸ ਨੇ। ਕੱਲ੍ਹ ਆਪਾਂ ਕਲਾਸ ਨੰਬਰ 17 ਲਗਾਈ ਸੀ ਤੇ ਆਪਾਂ ਉਸ ਦੇ ਵਿੱਚ ਪੜ੍ਹਿਆ ਸੀ ਪ੍ਰੈਜ਼ੀਡੈਂਟ ਬਾਰੇ। ਤੇ ਹੁਣ ਜਿਹੜਾ ਇਹ ਆਪਣਾ ਪੰਜਵਾਂ ਪਾਰਟ ਚੱਲ ਰਿਹਾ, ਠੀਕ ਹੈ। ਪੰਜਵੇਂ ਪਾਰਟ ਦੇ ਵਿੱਚ ਆਪਣੇ ਕੋਲ ਕਈ ਟੌਪਿਕ ਆ ਜਾਂਦੇ ਨੇ, ਜਿਵੇਂ ਹੋ ਗਿਆ ਪ੍ਰੈਜ਼ੀਡੈਂਟ, ਫਿਰ ਆ ਗਿਆ Vice President, ਫਿਰ ਆ ਗਿਆ ਕਾਉਂਸਲ ਆਫ ਮਿਨਿਸਟਰ ਆ ਗਿਆ, ਫਿਰ ਆਪਣੇ ਕੋਲ ਆ ਗਈ ਪਾਰਲੀਮੈਂਟ ਤੇ then ਆ ਗਈ ਆਪਣੇ ਕੋਲ ਸੁਪਰੀਮ ਕੋਰਟ। ਤੇ ਇਸ ਤਰੀਕੇ ਨਾਲ ਆਪਾਂ ਫਿਰ ਨੈਕਸਟ ਪਾਰਟ ਆਪਣਾ ਛੇਵਾਂ ਪਾਰਟ ਹੋਊ, ਜਿਸ 'ਚ ਆਪਾਂ ਸਟੇਟ ਗਵਰਨਮੈਂਟ ਬਾਰੇ ਪੜ੍ਹਨਾ। ਤੇ ਸਭ ਤੋਂ ਪਹਿਲਾਂ ਜੋ ਵੀ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਅਗਰ ਕਿਸੇ ਬੱਚੇ ਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ, ਉੱਥੋਂ ਤੁਹਾਨੂੰ ਜਿਹੜੀ PDF ਮਿਲ ਜੂਗੀ, ਉੱਥੋਂ ਤੁਸੀਂ ਉਹਨੂੰ ਡਾਊਨਲੋਡ ਕਰਵਾ ਸਕਦੇ ਹੋ, ਪ੍ਰਿੰਟ ਕਰਵਾ ਸਕਦੇ ਹੋ। ਤੇ ਹੁਣ ਜਿਹੜਾ ਅੱਜ ਦਾ ਆਪਣਾ ਟੌਪਿਕ ਆਪਾਂ ਉਹ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਹੈ Vice President, ਉਪ ਰਾਸ਼ਟਰਪਤੀ, ਠੀਕ ਆ। ਆਰਟੀਕਲ ਕੱਲ੍ਹ ਮੈਂ ਤੁਹਾਨੂੰ ਕਰਵਾਇਆ ਸੀ ਕਿਹੜੇ ਪ੍ਰੈਜ਼ੀਡੈਂਟ ਸੀਗਾ, ਪ੍ਰੈਜ਼ੀਡੈਂਟ ਦੇ ਆਰਟੀਕਲ ਕਿੱਥੋਂ ਸਟਾਰਟ ਹੁੰਦੇ ਸੀ? 52 ਤੋਂ, ਠੀਕ ਹੈ। ਤੇ ਤੁਸੀਂ Vice President ਦਾ ਇਸੇ ਟ੍ਰਿਕ ਨਾਲ ਯਾਦ ਰੱਖਣਾ। ਜਿਹੜਾ ਪਾਰਟ ਪੰਜਵਾਂ ਆਪਣੇ ਕੋਲੇ ਯੂਨੀਅਨ ਗਵਰਨਮੈਂਟ ਦਾ, ਇਹਦੇ ਵਿੱਚ ਆਰਟੀਕਲ ਨੇ 52 ਤੋਂ 151 ਆਰਟੀਕਲ, ਠੀਕ ਹੈ। ਇਹ ਸਾਰੇ ਤੁਹਾਨੂੰ ਬਾਈ ਟ੍ਰਿਕ ਆਪਾਂ ਯਾਦ ਕਰਵਾਵਾਂਗੇ। ਹੁਣ ਜਿਵੇਂ ਪ੍ਰੈਜ਼ੀਡੈਂਟ ਦਾ 52 ਤੋਂ ਸਟਾਰਟ ਹੁੰਦਾ ਹੈ ਤੇ Vice President ਦਾ ਇਹ ਹੋਊਗਾ 53 ਤੋਂ ਸਟਾਰਟ, 63 ਤੋਂ ਸਟਾਰਟ, ਠੀਕ ਹੈ। ਤੇ ਹੁਣ ਆਪਣੇ ਕੋਲ ਸਭ ਤੋਂ ਪਹਿਲਾਂ ਆਰਟੀਕਲ ਨੰਬਰ 63। ਆਰਟੀਕਲ ਨੰਬਰ 63 ਕੀ ਕਹਿੰਦਾ ਆਪਾਂ ਨੂੰ? There shall be Vice President of India, Bharat ਦਾ ਉਪ ਰਾਸ਼ਟਰਪਤੀ ਹੋਵੇਗਾ। Article 63 of Indian Constitution establishes the office of Vice President of India. This article ensure continuity of the governance by creating a second highest constitutional office. ਇਹਦਾ ਕੀ ਮਤਲਬ ਆ ਕਿ ਜਿਹੜਾ ਆਰਟੀਕਲ 63 ਹੈ, ਉਹ ਆਪਾਂ ਨੂੰ ਕਹਿੰਦਾ ਕਿ ਜਿਹੜਾ ਭਾਰਤ ਦਾ Vice President ਦੀ ਇੱਕ ਪੋਸਟ ਹੋਊਗੀ, ਠੀਕ ਹੈ, ਤੇ ਉਹ ਸੈਕੰਡ ਹਾਈਐਸਟ ਪੋਸਟ ਹੈ ਭਾਰਤ ਦੀ, ਠੀਕ ਹੈ। ਸਭ ਤੋਂ ਪਹਿਲੀ ਹਾਈਐਸਟ ਪੋਸਟ ਕਿਹੜੀ ਹੈ? ਪ੍ਰੈਜ਼ੀਡੈਂਟ ਆ ਗਿਆ, ਠੀਕ ਹੈ, ਦੂਜੀ ਹੈਗੀ Vice President. ਇਹ ਸੀ ਆਪਣਾ article number 63, there shall be Vice President of India, ਜਿਹੜਾ ਕਿ ਭਾਰਤ ਦੇ ਉਪ ਰਾਸ਼ਟਰਪਤੀ ਦੀ ਉਪਾਧੀ ਭਾਰਤ ਵਿੱਚ ਦੱਸਦਾ ਕਿ ਭਾਰਤ ਦਾ ਉਪ ਰਾਸ਼ਟਰਪਤੀ ਹੋਊਗਾ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ ਆਰਟੀਕਲ 64, ਮਤਲਬ ਕਿ ਬਹੁਤ ਜ਼ਰੂਰੀ ਆਰਟੀਕਲ ਆ, ਹਰੇਕ ਪੇਪਰ ਦੇ ਵਿੱਚ ਕਿਸੇ ਨਾ ਕਿਸੇ ਸ਼ਿਫਟ ਦੇ ਵਿੱਚ ਪੁੱਛਿਆ ਜਾਂਦਾ ਹੁੰਦਾ। Ex officio chairman of Rajya Sabha. ਇਹਦਾ ਕੀ ਮਤਲਬ ਆ? ਦੇਖੋ, ਇੱਕ ਹੁੰਦੀ ਆਪਣੇ ਕੋਲ ਲੋਕ ਸਭਾ ਤੇ ਇੱਕ ਹੁੰਦੀ ਆਪਣੇ ਕੋਲ, ਇਹ ਹੁੰਦਾ ਆਪਣਾ ਲੋਅਰ ਹਾਊਸ ਤੇ ਅਪਰ ਹਾਊਸ ਕਿਹੜਾ ਹੁੰਦਾ ਆਪਣਾ? ਰਾਜ ਸਭਾ, ਠੀਕ ਹੈ। ਜਿਹੜਾ ਲੋਕ ਸਭਾ ਨੂੰ ਚੇਅਰ ਕਰਦਾ ਹੈ ਉਹ ਹੋ ਗਿਆ ਆਪਣੇ ਕੋਲ ਸਪੀਕਰ ਹੋ ਗਏ, ਠੀਕ ਹੈ। ਤੇ ਜਿਹੜੇ ਰਾਜ ਸਭਾ ਨੂੰ ਚੇਅਰ ਕਰਦਾ ਉਹ ਹੋ ਗਿਆ ਆਪਣੇ ਕੋਲ ਚੇਅਰਮੈਨ। ਜਿਹੜਾ ਆਪਣਾ ਕੋਈ ਵੀ Vice President ਹੋਊਗਾ, ਉਹ ਹਮੇਸ਼ਾ ਰਾਜ ਸਭਾ ਦਾ ਚੇਅਰਮੈਨ ਹੋਊਗਾ, ਠੀਕ ਹੈ। ਮਤਲਬ ਆਪਣੇ ਭਾਰਤ ਦੇ ਵਿੱਚ ਕੋਈ ਵੀ ਰਾਸ਼ਟਰਪਤੀ ਬਣਦਾ ਹੈ ਤਾਂ ਇੱਕ ਤਾਂ ਉਹ ਰਾਸ਼ਟਰਪਤੀ ਹੋ ਗਿਆ, ਇੱਕ ਉਹਨੂੰ ਉਪਾਧੀ ਹੋਰ ਦਿੱਤੀ ਜਾਂਦੀ ਹੈ ਕਿ ਉਹ ਭਾਰਤ ਦਾ ਜਿਹੜਾ ਰਾਜ ਸਭਾ ਸੰਸਦ ਦਾ ਜਿਹੜਾ ਅਪਰ ਹਾਊਸ ਹੈ ਰਾਜ ਸਭਾ, ਉਹਨੂੰ ਮਤਲਬ ਕਿ ਐਕਸ ਆਫੀਸ਼ੀਓ ਚੇਅਰਮੈਨ ਬਣਾਇਆ ਜਾਂਦਾ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿ ਕੀ ਹੈ। Article 64 of Indian Constitution states that the Vice President is the ex officio chairman of Council of State, Rajya Sabha, ਕਿ ਜਿਹੜਾ ਹੈਗਾ ਮਤਲਬ ਕਿ ਰਾਜ ਸਭਾ ਦਾ ਚੇਅਰਮੈਨ ਹੋਊਗਾ, ਠੀਕ ਹੈ। This mean that Whoever hold the office of Vice President automatically serve as a chairman of Rajya Sabha. ਇਹਦਾ ਕੀ ਮਤਲਬ ਆ ਕਿ ਕੋਈ ਵੀ ਭਾਰਤ ਦਾ ਜਦੋਂ ਉਪ ਰਾਸ਼ਟਰਪਤੀ ਬਣੂਗਾ ਤਾਂ ਉਹਨੂੰ ਮੌਕਾ ਮਿਲੂਗਾ ਕਿ ਉਹ ਭਾਰਤ ਦੀ ਜਿਹੜੀ ਸੰਸਦ ਹੈ, ਪਾਰਲੀਮੈਂਟ ਆ, ਉਹਦੇ ਉੱਪਰ ਹਾਊਸ ਰਾਜ ਸਭਾ ਦਾ ਚੇਅਰਮੈਨ ਬਣੂਗਾ, ਠੀਕ ਹੈ। ਇਹ ਆਪਣੇ ਕੋਲ ਆਰਟੀਕਲ ਨੰਬਰ 64 ਹੈ, ex officio chairman of Rajya Sabha. ਹੁਣ ਆ ਗਿਆ ਆਪਣੇ ਕੋਲੇ ਆਰਟੀਕਲ ਨੰਬਰ 65। 65 ਕੀ ਕਹਿੰਦਾ? Work as acting president. ਇਹਦਾ ਕੀ ਮਤਲਬ ਬਣਦਾ? ਆਰਟੀਕਲ ਨੰਬਰ 65 ਦਾ ਮਤਲਬ ਬਣਦਾ ਕਿ ਅਗਰ ਜਿਹੜਾ ਆਪਣਾ ਪ੍ਰੈਜ਼ੀਡੈਂਟ ਆ ਉਹ ਆਪਣੀ ਪੋਸਟ ਦੇ ਉੱਤੇ ਨਾ ਹੋਵੇ, ਉਹ ਛੁੱਟੀ 'ਤੇ ਹੋਵੇ ਜਾਂ ਉਸ ਦੀ ਡੈਥ ਹੋ ਜਾਵੇ ਜਾਂ ਉਹ ਮਤਲਬ ਕਿ ਆਪਣੀਆਂ ਡਿਊਟੀਜ਼ ਨਾ ਪਰਫੋਰਮ ਕਰ ਰਿਹਾ ਹੋਵੇ, ਤਾਂ ਉੱਥੇ ਇਹ ਐਕਟਿੰਗ ਪ੍ਰੈਜ਼ੀਡੈਂਟ ਦੇ ਤੌਰ 'ਤੇ, ਟੈਂਪਰੇਰੀ ਪ੍ਰੈਜ਼ੀਡੈਂਟ ਦੇ ਤੌਰ 'ਤੇ ਵਰਕ ਕਰ ਸਕਦਾ, ਠੀਕ ਹੈ। During the absence of President, Vice President hold the post of President as the acting President for maximum 6 month. ਸਿਰਫ 6 ਮਹੀਨਿਆਂ ਲਈ, ਵੱਧੋ ਵੱਧ 6 ਮਹੀਨਿਆਂ ਲਈ ਉਹ ਜਿਹੜੀ ਪ੍ਰੈਜ਼ੀਡੈਂਟ ਦੀ ਪੋਸਟ ਨੂੰ ਹੋਲਡ ਕਰ ਸਕਦਾ, ਠੀਕ ਆ। ਪਹਿਲਾ ਐਕਟਿੰਗ ਪ੍ਰੈਜ਼ੀਡੈਂਟ ਕੌਣ ਸੀਗਾ ਜਿਹਨੇ ਐਕਟਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਵਰਕ ਕਰਿਆ ਸੀ? ਬੀਵੀ ਗਿਰੀ ਜੀ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲੇ article number 66, election of Vice President. Vice President ਦੇ ਇਲੈਕਸ਼ਨ ਕਿਸ ਤਰੀਕੇ ਨਾਲ ਹੁੰਦੇ ਨੇ? Both elected and nominated members of only Parliament, ਲੋਕ ਸਭਾ ਤੇ ਰਾਜ ਸਭਾ। ਲੋਕ ਸਭਾ ਤੇ ਰਾਜ ਸਭਾ ਦੇ ਜਿਹੜੇ ਇਲੈਕਟਡ ਮੈਂਬਰ ਹੁੰਦੇ ਨੇ, ਠੀਕ ਹੈ, ਤੇ ਨੋਮੀਨੇਟਡ ਮੈਂਬਰ ਮਤਲਬ ਕਿ ਜਿਹੜੇ ਆਪਣਾ ਪ੍ਰੈਜ਼ੀਡੈਂਟ ਜਿਨ੍ਹਾਂ ਨੂੰ ਨੋਮੀਨੇਟ ਕਰਦਾ, ਉਹ ਜਿਹੜੇ ਸਾਰੇ ਮੈਂਬਰ ਨੇ ਉਹ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਦੇ ਵਿੱਚ ਪਾਰਟਿਸਪੇਟ ਕਰ ਸਕਦੇ ਨੇ, ਠੀਕ ਹੈ। ਤੇ ਐਲੀਜੀਬਿਲਟੀ ਕੀ ਆ ਉਪ ਰਾਸ਼ਟਰਪਤੀ ਦੀ, ਕੀ ਯੋਗਤਾ ਉਪ ਰਾਸ਼ਟਰਪਤੀ ਬਣਨ ਲਈ? ਠੀਕ ਹੈ, ਉਹ ਇੰਡੀਆ ਦਾ ਸਿਟੀਜ਼ਨ ਹੋਣਾ ਚਾਹੀਦਾ, ਉਹਦੀ ਏਜ ਹੈ ਜਿਹੜੀ minimum age 60 35, sorry, 35 year ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਹੀ ਉਹ ਜਿਹੜੀ ਹੈਗੀ ਆ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲਈ ਮਤਲਬ ਕਿ ਆ ਸਕਦਾ ਸਾਹਮਣੇ, ਠੀਕ ਹੈ। Not holding any house of profit. ਉਹ ਕਿਸੇ ਵੀ ਮਤਲਬ ਕਿ ਕਿਸੇ ਵੀ ਸਰਕਾਰੀ ਅਹੁਦੇ 'ਤੇ ਹੋਰ 'ਤੇ ਨਹੀਂ ਹੋਣਾ ਚਾਹੀਦਾ ਕਿ ਉੱਥੋਂ ਜਿਹੜਾ ਪ੍ਰੋਫਿਟ ਨਾ ਲੈ ਰਿਹਾ ਹੋਵੇ। He must be eligible to become the member of Rajya Sabha. ਉਹ ਰਾਜ ਸਭਾ ਜਿਹੜਾ ਆਪਣਾ ਅਪਰ ਹਾਊਸ ਹੈ, ਉਸ ਦਾ ਮੈਂਬਰ ਬਣਨ ਦੇ ਕਾਬਿਲ ਹੋਣਾ ਚਾਹੀਦਾ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ oath, article number 69। Article number 69 ਕੀ ਕਹਿੰਦਾ ਆਪਾਂ ਨੂੰ? Oath of the Vice President. ਦੇਖੋ, ਆਪਾਂ ਜਿਹੜਾ ਮੈਂ ਤੁਹਾਨੂੰ ਸ਼ਡਿਊਲਸ ਪੜ੍ਹਾਏ ਸੀ, ਉਹਦੇ ਵਿੱਚ ਇੱਕ ਸ਼ਡਿਊਲ ਸੀ, ਤੁਸੀਂ ਮੈਨੂੰ ਕਮੈਂਟ ਕਰਿਓ ਕਿੰਨੇ ਨੰਬਰ ਸ਼ਡਿਊਲ ਸੀ ਜਿਸ ਦੇ ਵਿੱਚ ਓਥ ਐਂਡ ਐਫਰਮੇਸ਼ਨ ਸੀਗੇ। ਉਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਪ੍ਰੈਜ਼ੀਡੈਂਟ ਹੋ ਗਿਆ, ਇੱਕ ਵਾਈਸ ਪ੍ਰੈਜ਼ੀਡੈਂਟ ਹੋ ਗਿਆ ਤੇ ਇੱਕ ਗਵਰਨਰ ਹੋ ਗਿਆ। ਇਹਨਾਂ ਦੀ ਓਥ ਉਸ ਸ਼ਡਿਊਲ ਦੇ ਵਿੱਚ ਮੈਂਸ਼ਨ ਨਹੀਂ ਸੀ ਕਿਉਂਕਿ ਇਹਨਾਂ ਕੋਲ ਸਪੈਸ਼ਲ ਆਰਟੀਕਲ ਨੇ, ਠੀਕ ਹੈ। ਤੇ ਮੈਂ ਤੁਹਾਨੂੰ ਕੱਲ੍ਹ ਦੀ ਜਿਹੜੀ ਕਲਾਸ ਕਰਵਾਈ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਪ੍ਰੈਜ਼ੀਡੈਂਟ ਦਾ ਓਥ ਦਾ ਆਰਟੀਕਲ ਕਿੰਨਾ, ਤੁਸੀਂ ਉਹ ਵੀ ਜਿਹੜਾ ਹੈ ਕਮੈਂਟ ਕਰਿਓ। The oath of Vice President managed by President. ਜਿਹੜੀ ਪ੍ਰੈਜ਼ੀਡੈਂਟ ਦੀ ਓਥ ਹੈ, ਵਾਈਸ ਪ੍ਰੈਜ਼ੀਡੈਂਟ ਦੀ ਸੌਰੀ, ਉਹ ਕੌਣ ਐਡਮਿਨਿਸਟ੍ਰੇਟਡ ਕਰਦਾ? ਉਹ ਕਰਦਾ ਪ੍ਰੈਜ਼ੀਡੈਂਟ। ਅਗਰ ਪ੍ਰੈਜ਼ੀਡੈਂਟ ਐਬਸੈਂਟ ਹੈ ਜਾਂ ਪ੍ਰੈਜ਼ੀਡੈਂਟ ਨਹੀਂ ਆ ਸਕਦਾ, ਤਾਂ ਪ੍ਰੈਜ਼ੀਡੈਂਟ ਕਿਸੇ ਨੂੰ ਵੀ ਅਪੁਆਇੰਟ ਕਰ ਸਕਦਾ, ਕਿਸੇ ਸੀਨੀਅਰ ਪਰਸਨ ਨੂੰ, ਕਿ ਜਿਹੜੀ ਹੈਗੀ ਵਾਈਸ ਪ੍ਰੈਜ਼ੀਡੈਂਟ ਦੀ ਓਥ ਨੂੰ ਮੈਨੇਜ ਕਰੇ, ਠੀਕ ਹੈ। ਉਹਦੇ ਸਹੁੰ ਚੁੱਕ ਸਮਾਰੋਹ ਨੂੰ ਮਤਲਬ ਕਿ ਉਹਦੇ ਸਹੁੰ ਚੁੱਕ ਸਮਾਰੋਹ 'ਚ ਆਵੇ ਤੇ ਉਸ ਨੂੰ ਜਿਹੜੇ ਹੈਗੇ ਸਹੁੰ ਚੁਕਾਵੇ, ਠੀਕ ਹੈ। ਤੇ ਵੈਕੈਂਸੀ ਕਿਵੇਂ ਹੁੰਦੀ ਹੈ ਵਾਈਸ ਪ੍ਰੈਜ਼ੀਡੈਂਟ ਦੇ ਆਫਿਸ 'ਚ? ਅਗਰ When the vice president complete their 5 years term, ਅਗਰ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ ਉਹ ਆਪਣੇ 5 ਸਾਲ ਆਪਣੇ ਜਿਹੜੀ ਹੈਗੀ ਟਰਮ ਪੂਰੀ ਕਰਦੇ, ਠੀਕ ਹੈ। ਅਗਰ ਉਹ ਜਿਹੜਾ ਹੈਗਾ ਰਿਜ਼ਾਈਨ ਲੈਟਰ ਦੇ ਦੇ, ਰੈਜੀਗਨੇਸ਼ਨ ਦੇ ਦੇ, ਕਿਹਨੂੰ? ਪ੍ਰੈਜ਼ੀਡੈਂਟ ਨੂੰ ਦੇ ਸਕਦਾ, ਠੀਕ ਹੈ। ਅਗਰ ਡੈਥ ਹੋ ਜਾਵੇ ਵਾਈਸ ਪ੍ਰੈਜ਼ੀਡੈਂਟ ਦੀ ਜਾਂ ਉਹਨੂੰ ਆਫਿਸ ਦੇ ਵਿੱਚੋਂ ਮਤਲਬ ਕਿ ਰਿਮੂਵ ਕਰ ਦਿੱਤਾ ਜਾਵੇ। ਜਿਸ ਤਰੀਕੇ ਨਾਲ ਕੱਲ੍ਹ ਆਪਾਂ ਪ੍ਰੈਜ਼ੀਡੈਂਟ ਬਾਰੇ ਪੜ੍ਹਿਆ ਸੀਗਾ ਕਿ ਉਹਨੂੰ ਹੈਗਾ impeachment process through article number 61 ਦੇ ਥਰੂ ਆਪਾਂ ਪ੍ਰੈਜ਼ੀਡੈਂਟ ਨੂੰ ਰਿਮੂਵ ਕਰ ਸਕਦੇ ਹਾਂ, ਇਸੇ ਤਰੀਕੇ ਨਾਲ ਆਪਾਂ ਵਾਈਸ ਪ੍ਰੈਜ਼ੀਡੈਂਟ ਨੂੰ ਵੀ ਰਿਮੂਵ ਕਰ ਸਕਦੇ ਹਾਂ। ਉਹ ਹੁਣ ਆਪਾਂ ਕਿਵੇਂ ਕਰ ਸਕਦੇ ਹਾਂ, ਉਸ ਨੂੰ ਨੈਕਸਟ ਆਪਾਂ ਗੱਲ ਕਰਦੇ ਹਾਂ। ਇਹ ਆ ਗਿਆ ਆਪਣੇ ਕੋਲੇ ਪ੍ਰੋਸੈਸ, ਬਿਲਕੁਲ ਸੇਮ ਪ੍ਰੋਸੈਸ ਆ, 100 ਦਾ 100% ਆਪਾਂ ਕਹਿ ਸਕਦੇ ਹਾਂ ਸੇਮ ਪ੍ਰੋਸੈਸ ਹੈ। ਉਸ ਦੇ ਵਿੱਚ ਜਿਵੇਂ ਆਪਾਂ ਕੱਲ੍ਹ ਮੈਂ ਤੁਹਾਨੂੰ ਕਰਵਾਇਆ ਸੀ ਕਿ ਪ੍ਰੈਜ਼ੀਡੈਂਟ ਨੂੰ ਆਪਾਂ ਕਿਵੇਂ ਰਿਮੂਵ ਕਰ ਸਕਦੇ ਹਾਂ, ਆਪਾਂ ਲੋਕ ਸਭਾ ਜਾਂ ਰਾਜ ਸਭਾ ਦੋਨਾਂ ਦੇ ਵਿੱਚ ਇੰਪੀਚਮੈਂਟ ਪ੍ਰੋਸੈਸ ਸਟਾਰਟ ਕਰ ਲੈਂਦੇ ਸੀ, ਠੀਕ ਹੈ। Then ਫਿਰ ਉੱਥੋਂ 1/4 ਮੈਜੋਰਟੀ ਨਾਲ ਉਹ ਨੈਕਸਟ ਫਿਰ 14 ਦਾ ਨੋਟਿਸ ਵਗ ਜਾਂਦਾ ਸੀ। 14 ਡੇ ਦੇ ਨੋਟਿਸ ਤੋਂ ਬਾਅਦ 2/3 ਮੈਜੋਰਟੀ ਨਾਲ ਉਹ ਦੂਜੇ ਹਾਊਸ 'ਚ ਵਗ ਜਾਂਦੀ ਸੀ, ਠੀਕ ਹੈ। ਅਗਰ ਲੋਕ ਸਭਾ 'ਚ ਤਾਂ ਰਾਜ ਸਭਾ 'ਚ ਵਗ ਜਾਂਦੀ ਸੀ ਇੰਪੀਚਮੈਂਟ ਪ੍ਰੋਸੈਸ, ਅਗਰ ਰਾਜ ਸਭਾ 'ਚ ਤਾਂ ਲੋਕ ਸਭਾ 'ਚ ਵਗ ਜਾਂਦਾ ਸੀ। Then ਫਿਰ ਜਿਹੜਾ ਪ੍ਰੈਜ਼ੀਡੈਂਟ ਨੂੰ ਰਿਮੂਵ ਕਰ ਦਿੱਤਾ ਜਾਂਦਾ ਸੀ, ਠੀਕ ਹੈ। ਇਸ ਦੇ ਵਿੱਚ ਵੀ ਬਸ ਇੱਕ ਦੋ ਸਟੈਪ ਨੂੰ ਛੱਡ ਕੇ ਸਾਰਾ ਪ੍ਰੋਸੈਸ ਸੇਮ ਹੈ, ਪਰ ਇਹਦੇ ਵਿੱਚ ਜਿਹੜਾ ਵਾਈਸ ਪ੍ਰੈਜ਼ੀਡੈਂਟ ਆ ਉਸ ਦੀ ਜੇ ਅਗਰ ਉਸ ਨੂੰ ਰਿਮੂਵ ਕਰਨਾ ਤਾਂ ਲੋਕ ਸਭਾ ਦੇ ਵਿੱਚ ਮਤਲਬ ਕਿ ਇਹ ਸਟਾਰਟ ਨਹੀਂ ਹੁੰਦਾ, ਇਹ ਸਿਰਫ ਰਾਜ ਸਭਾ ਦੇ ਵਿੱਚ ਜਿਹੜਾ ਪ੍ਰੋਸੈਸ ਸਟਾਰਟ ਹੁੰਦਾ, ਠੀਕ ਆ। The process to remove the vice president of India starts only in Rajya Sabha, ਠੀਕ ਹੈ। ਇਹਨੂੰ ਅਗਰ ਵਾਈਸ ਪ੍ਰੈਜ਼ੀਡੈਂਟ ਨੂੰ ਰਿਮੂਵ ਕਰਨਾ ਤਾਂ ਜਿਹੜਾ ਇੰਪੀਚਮੈਂਟ ਪ੍ਰੋਸੈਸ ਹੈ, ਰਿਮੂਵਿੰਗ ਪ੍ਰੋਸੈਸ ਹੈ, ਸਿਰਫ ਰਾਜ ਸਭਾ ਦੇ ਵਿੱਚ ਸਟਾਰਟ ਹੋਊਗਾ। ਹੁਣ ਕੀ ਕੀ ਪ੍ਰੋਸੈਸ ਹੈ, ਉਹ ਸਾਰਾ ਉਸ ਕੱਲ੍ਹ ਵਾਲਾ ਜਿਹੜਾ ਹੈਗਾ ਪ੍ਰੈਜ਼ੀਡੈਂਟ ਵਾਲਾ ਸੇਮ ਹੈ, ਪਰ ਇਹ ਸਿਰਫ ਰਾਜ ਸਭਾ 'ਚ ਸਟਾਰਟ ਹੋਊ। Rajya Sabha starts the impeachment charge with 1/4, ਮਤਲਬ ਕਿ 25% ਮੈਜੋਰਟੀ ਰਿਕੁਆਇਰਡ, ਠੀਕ ਹੈ। Then ਫਿਰ 14 ਡੇ ਦਾ ਜਿਹੜਾ ਇਹ ਸੀ ਆਪਾਂ ਰਾਜ ਸਭਾ, ਠੀਕ ਹੈ। Then ਫਿਰ 14 ਡੇ ਦਾ ਨੋਟਿਸ ਜਾਂਦਾ, ਉਹ ਉੱਥੇ ਵੀ ਸੇਮ ਜਾਂਦਾ ਸੀਗਾ। ਫਿਰ ਜਿਹੜਾ ਰਾਜ ਸਭਾ ਇੰਪੀਚਮੈਂਟ ਸਟਾਰਟ ਕਰਦੀ 50% ਮੈਜੋਰਟੀ ਨਾਲ, ਉੱਥੇ ਬਸ ਜਿਹੜਾ ਹੈਗਾ 2/3 ਮੈਜੋਰਟੀ ਨਾਲ ਸਟਾਰਟ ਕਰਦੀ ਸੀ ਤੇ ਇਹਨੂੰ ਫਿਰ ਲੋਕ ਸਭਾ ਦੇ ਵਿੱਚ ਭੇਜ ਦਿੰਦੀ ਹੈ ਬਿੱਲ ਨੂੰ, ਠੀਕ ਹੈ। ਜਦੋਂ ਲੋਕ ਸਭਾ ਦੇ ਵਿੱਚ ਭੇਜ ਦਿੰਦੀ ਹੈ ਤੇ ਫਿਰ ਲੋਕ ਸਭਾ ਜਿਹੜਾ 50% ਮੈਜੋਰਟੀ ਨਾਲ ਅਗਰ ਬਿੱਲ ਨੂੰ ਪਾਸ ਕਰ ਦਿੰਦਾ ਤਾਂ ਵਾਈਸ ਪ੍ਰੈਜ਼ੀਡੈਂਟ ਨੂੰ ਰਿਮੂਵ ਕਰ ਦਿੱਤਾ ਜਾਂਦਾ, ਠੀਕ ਹੈ। ਇਹ ਸਾਰਾ ਸੇਮ ਪ੍ਰੋਸੈਸ ਆ, ਬਸ ਇੱਕ ਤਾਂ ਇੱਥੇ 2/3 ਮੈਜੋਰਟੀ, ਇੱਥੇ ਵੀ 2/3 ਮੈਜੋਰਟੀ ਹੈ ਵਾਈਸ ਪ੍ਰੈਜ਼ੀਡੈਂਟ ਦੇ ਵਿੱਚ, ਪ੍ਰੈਜ਼ੀਡੈਂਟ ਦੇ ਵਿੱਚ ਸੌਰੀ। ਤੇ ਇੱਥੇ ਬਸ ਇੱਕ ਇਹ ਓਨਲੀ ਸਿਰਫ ਰਾਜ ਸਭਾ ਦੇ ਵਿੱਚ ਸਟਾਰਟ ਹੁੰਦਾ, ਪਰ ਪ੍ਰੈਜ਼ੀਡੈਂਟ ਵਾਲਾ ਲੋਕ ਸਭਾ ਤੇ ਰਾਜ ਸਭਾ ਦੋਵਾਂ 'ਚ ਸਟਾਰਟ ਹੁੰਦਾ, ਠੀਕ ਹੈ। ਹੁਣ ਇਹ ਆਪਣਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਦਾ ਟੌਪਿਕ ਸੀ। ਆਪਾਂ ਕੁਝ ਕੁ ਇੰਪੋਰਟੈਂਟ ਕੁਐਸਚਨ ਸੀ ਜਿਹੜੇ ਤੁਹਾਨੂੰ ਜਾਣਨੇ ਜ਼ਰੂਰੀ ਨੇ, ਤੁਹਾਡੇ ਪੇਪਰਾਂ ਦੇ ਵਿੱਚ ਅਕਸਰ ਪੁੱਛੇ ਜਾਂਦੇ ਨੇ। ਹੁਣ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾ ਹੈਗਾ ਆਪਣੇ ਕੋਲ, if the post of president and vice president vacant, then who hold the office? ਠੀਕ ਹੈ। ਅਗਰ ਪ੍ਰੈਜ਼ੀਡੈਂਟ ਜਾਂ ਵਾਈਸ ਪ੍ਰੈਜ਼ੀਡੈਂਟ ਦੋਨੋਂ ਆਪਣੀ ਸੀਟ ਦੇ ਉੱਤੇ ਨਹੀਂ ਹੁੰਦੇ, ਦੋਨਾਂ ਦਾ ਜਿਹੜਾ ਆਫਿਸ ਹੈ ਖਾਲੀ ਹੁੰਦਾ ਹੈ, ਤਾਂ ਫਿਰ ਉਹ ਆਪਣੀ ਜਿਹੜੀ ਸੀਨੀਅਰ ਸੀਟ ਹੈ, ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦੀ ਭਾਰਤ ਦੀ, ਉਸ ਨੂੰ ਕੌਣ ਸੰਭਾਲਦਾ? ਉਸ ਨੂੰ ਸੰਭਾਲਦਾ ਫਿਰ then Chief Justice of India.
ਠੀਕ ਹੈ। ਨੈਕਸਟ ਕੁਐਸਚਨ ਆ ਗਿਆ, First Vice President to be died in his office. ਪਹਿਲਾ ਵਾਈਸ ਪ੍ਰੈਜ਼ੀਡੈਂਟ ਜਿਸ ਦੀ ਮੌਤ ਉਸਦੇ ਆਫਿਸ ਦੇ ਵਿੱਚ ਹੋ ਗਈ ਸੀ। ਮਤਲਬ ਕਿ ਆਫਿਸ ਦੇ ਵਿੱਚ ਇਹ ਮਤਲਬ ਨਹੀਂ ਕਿ ਉਹ ਆਪਣੇ ਆਫਿਸ ਦੇ ਵਿੱਚ ਬੈਠਾ ਸੀ, ਉੱਥੇ ਡੈਥ ਹੋ ਗਈ। ਉਹਦਾ ਮਤਲਬ ਇਹ ਹੈ ਕਿ ਉਹ ਜਿਹੜਾ ਉਸ ਸਮੇਂ ਕਿਹੜਾ ਵਾਈਸ ਪ੍ਰੈਜ਼ੀਡੈਂਟ ਸੀਗਾ, ਜਿਹੜਾ ਆਪਣੇ ਮਤਲਬ ਕਿ ਅਹੁਦੇ 'ਤੇ ਹੁੰਦੇ ਹੋਏ, ਮਤਲਬ ਉਹ ਉਸ ਸਮੇਂ ਵਾਈਸ ਪ੍ਰੈਜ਼ੀਡੈਂਟ ਦੇ ਤੌਰ 'ਤੇ ਕੰਮ ਕਰ ਰਿਹਾ ਸੀ, ਉਦੋਂ ਉਸ ਦੀ ਜਿਹੜੀ ਹੈਗੀ ਡੈਥ ਹੋ ਗਈ ਸੀ, ਉਹ ਸੀ ਆਪਣੇ ਕ੍ਰਿਸ਼ਨਾ ਕਾਂਤ ਜੀ, ਠੀਕ ਹੈ। Then ਆਪਣਾ ਥਰਡ ਕੁਐਸਚਨ ਆ ਗਿਆ, First Vice President and unopposed Vice President. ਪਹਿਲਾ ਵਾਈਸ ਪ੍ਰੈਜ਼ੀਡੈਂਟ ਕੌਣ ਸੀ? ਤੇ ਇਹ ਜਿਹੜੇ ਪਹਿਲੇ ਵਾਈਸ ਪ੍ਰੈਜ਼ੀਡੈਂਟ ਸੀ, ਇਹ ਅਨਅਪੋਜ਼ਡ ਸੀ, ਮਤਲਬ ਕਿ ਇਹਨਾਂ ਦੇ ਵਿਰੁੱਧ ਕੋਈ ਵੀ ਨਹੀਂ ਖੜਾ ਹੋਇਆ ਸੀ। ਇਹ ਹੈਗੇ ਸੀ ਆਪਣੇ ਐਸ ਰਾਧਾ ਕ੍ਰਿਸ਼ਨਾ ਜੀ, ਠੀਕ ਹੈ। ਤੇ ਬਸ ਅੱਜ ਦੀ ਆਪਣੀ ਕਲਾਸ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜੀ ਬੱਚੇ ਆਪਣੇ ਨਵੇਂ ਆਏ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਪਾਂ PunjabGk ਦਾ ਸਾਰਾ ਸਿਲੇਬਸ ਆ ਜਿਹੜਾ ਕੰਪਲੀਟ ਕਰਵਾ ਰੱਖਿਆ, ਆਪਣੇ ਪਲੇਲਿਸਟ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਆ। ਉਸ ਦੇ ਵਿੱਚ ਪੰਜਾਬ ਦੀ ਬੇਸਿਕ ਤੋਂ ਲੈ ਕੇ, ਹਿਸਟਰੀ ਤੋਂ ਲੈ ਕੇ ਐਡਵਾਂਸ ਹਿਸਟਰੀ ਤੱਕ, ਆਪਣੇ ਜੀਓਗ੍ਰਾਫੀ, ਇਕੋਨਮੀ, ਐਗਰੀਕਲਚਰ ਤੇ ਆਪਣੇ ਜਿਹੜੇ ਐਗਰੀਕਲਚਰਲ ਪਲਾਂਟਸ ਆ ਗਏ, ਠੀਕ ਹੈ, ਆਪਣੇ ਟੈਂਪਲਸ ਆ ਗਏ, ਆਪਣੇ ਮਤਲਬ ਕਿ ਸਭ ਕੁਛ ਆਪਾਂ A to Z ਸਾਰਾ ਕੁਛ ਆਪਾਂ PunjabGk ਦਾ ਕੰਪਲੀਟ ਕਰਵਾਇਆ ਹੈ ਆਪਣੇ ਚੈਨਲ ਦੇ ਉੱਤੇ, ਤਾਂ ਤੁਸੀਂ ਉੱਥੋਂ ਜਾ ਕੇ ਆਪਣਾ PunjabGk ਦਾ ਸਿਲੇਬਸ ਕੰਪਲੀਟ ਕਰ ਸਕਦੇ ਹੋ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.